ਤਰਵਤ ਨਗਰ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਭਾਈ ਦਿਨ ਦੇ ਵਿੱਚ ਵੀਰ ਨੇ ਜਿਹੜੇ ਦੁਕਾਨਾਂ ਤੇ ਜਾਂ ਖੇਤਾਂ ਚਲੇ ਜਾਂਦੇ ਨੇ ਸਾਡੀਆਂ ਭੈਣਾਂ ਬੇਟੀਆਂ ਮਾਵਾਂ ਆਪਣੇ ਕੁੰਡੀ ਲਾ ਕੇ ਮੌਜ ਦਾ ਕਮਰੇ ਚ ਛੱਡ ਕੇ ਪੱਖਾ ਸੌ ਜਾਂਦੇ ਹੁਣ ਤੁਹਾਨੂੰ ਇਹ ਬੇਨਤੀ ਹੈ ਵੀ ਤੁਸੀਂ ਘਰ ਦੇ ਵਿੱਚ ਕੋਈ ਫਾਲਤੂ ਜਨਾਨੀਆਂ ਜਿਹੜੀਆਂ ਇੱਕ ਰੇੜੇ ਦੇ ਉੱਪਰ ਤਰਪਾਲਾਂ ਜਾਂ ਪਾਈ ਫਿਰਦੇ ਹੁੰਦੇ ਨੇ ਇਹ ਉਹ ਗਰੋਹ ਆ ਇਹ ਪਹਿਲਾਂ ਵੀ ਇਹਨਾਂ ਦੇ ਉੱਤੇ ਪੁਲਿਸ ਨੇ ਜਦੋਂ ਚੈੱਕ ਕਰਕੇ ਦੇਖਿਆ ਕਈ ਕਈ ਪਰਚੇ ਦਰਜ ਹੋਏ ਹੋਏ ਨੇ ਹੁਣ ਅੱਜ ਸ਼ੇਰਪੁਰ ਪਰਚਾ ਦਰਜ ਹੋ ਚੁੱਕਿਆ ਆਪੋ ਆਪਣੇ ਘਰਾਂ ਨੂੰ ਅੰਦਰੋਂ ਕੁੰਡੇ ਲਾ ਕੇ ਰੱਖਿਆ ਕਰੋ ਦਿਨ ਦੇ ਵਿੱਚ ਕਿਸੇ ਭਿਖਾਰੀ ਨੂੰ ਕਿਸੇ ਮੰਗਤੇ ਨੂੰ ਕਿਸੇ ਵੀ ਕਿਸਮ ਦੇ ਬੰਦੇ ਨੂੰ ਥਾਲ ਤੂੰ ਗੇਟ ਨਾ ਖੋਲੋ ਜਿਹਦਾ ਜਿਹਨੂੰ ਤੁਸੀਂ ਨਹੀਂ ਜਾਣਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਵਤ ਨਗਰ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਭਾਈ ਇਹ ਬੇਨਤੀ ਨਗਰ ਪੰਚਾਇਤ ਸ਼ੇਰਪੁਰ ਵੱਲੋਂ ਵੀ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਥਾੜਾ ਮੁਖੀ ਅਮਰਜੀਤ ਸਿੰਘ ਜੀ ਐਸਐਚਓ ਸਾਹਿਬ ਉਹਨਾਂ ਵੱਲੋਂ ਵੀ ਹੈ ਤੇ ਨਸ਼ਾ ਸ਼ਨਾਊ ਕਮੇਟੀ ਬਲਵਿੰਦਰ ਸਿੰਘ ਜੀ ਵਿੰਦਾ ਗੋਪੀ ਗਰੇਵਾਲ ਹੋਰ ਸਾਰੀ ਨਸ਼ਾ ਸ਼ਨਾਊ ਕਮੇਟੀ ਵੱਲੋਂ ਬੇਨਤੀ ਹੈ ਧਿਆਨ ਨਾਲ ਸਰਵਣ ਕਰ ਲਓ ਇਹ ਬੇਨਤੀ ਆਪਾਂ ਗਰੁੱਪਾਂ ਦੇ ਵਿੱਚ ਵੀ ਨੈਟ ਤੇ ਪਾਵਾਂਗੇ ਦਨ ਦੇ ਵਿੱਚ ਵੀਰ ਨੇ ਜਿਹੜੇ ਦੁਕਾਨਾਂ ਤੇ ਜਾਂ ਖੇਤਾਂ ਚਲੇ ਜਾਂਦੇ ਨੇ ਸਾਡੀਆਂ ਭੈਣਾਂ ਬੇਟੀਆਂ ਮਾਵਾਂ ਆਪਣੇ ਕੁੰਡੀ ਲਾ ਕੇ ਮੌਜ ਨਾਲ ਕਮਰੇ ਚ ਛੱਡ ਕੇ ਪੱਖਾ ਸੌ ਜਾਂਦੇ ਆ ਅੱਜ ਦਿਨ ਦੇ ਵਿੱਚ ਪੁਲਿਸ ਨੇ ਤੇ ਨਸ਼ਾ ਸ਼ਰਾਬ ਕਮਿਟੀ ਨੇ ਇੱਕ ਬਹੁਤ ਵਧੀਆ ਗ੍ਰੋਹ ਫੜਿਆ ਵਧੀਆ ਦਾ ਮਤਲਬ ਹੈ ਢੰਗ ਨਾਲ ਫੜਿਆ ਗ੍ਰੋਹ ਨਹੀਂ ਵਧੀਆ ਫੜਨ ਦਾ ਤਰੀਕਾ ਵਧੀਆ ਸੀ 8-10 ਜਨਾਨੀਆਂ ਫੜੀਆਂ ਗਈਆਂ ਜਿਨ੍ਹਾਂ ਦੇ ਕੋਲੋਂ ਕਾਫੀ ਸਾਰਾ ਸਮਾਨ ਬਰਾਮਦ ਹੋਇਆ ਔਰ ਇਸ ਗੱਲ ਦੇ ਕਿਸ ਨੇ ਵਧਾਈ ਦੇ ਪਾਤਰ ਐਸਐਚਓ ਸਾਹਿਬ ਵੀ ਨੇ ਮੈਂ ਦਿਲ ਤੋਂ ਸਤਿਕਾਰ ਕਰਦਾ ਰਹਿਣੀ ਆ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਆ ਨਸ਼ਾ ਅਸਰਾਉ ਕਮਿਟੀ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਜਦੋਂ ਜਹਿਦ ਕਰਕੇ ਉਹਨਾਂ ਨੂੰ ਫੜ ਕੇ ਥਾਣੇ ਤੱਕ ਪਹੁੰਚਾਇਆ ਹੁਣ ਤੁਹਾਨੂੰ ਇਹ ਬੇਇੰਤਿ ਹੈ ਵੀ ਤੁਸੀਂ ਘਰ ਦੇ ਵਿੱਚ ਕੋਈ ਫालतू ਜਨਾਨੀਆਂ ਜਿਹੜੀਆਂ ਇੱਕ ਰੇੜੇ ਦੇ ਉੱਪਰ ਤਰਪਾਲਾਂ ਜੀਆਂ ਪਾਈ ਫਿਰਦੇ ਹੁੰਦੇ ਨੇ ਇਹ ਉਹ ਗਰੋਹ ਆ ਇਹ ਪਹਿਲਾਂ ਵੀ ਇਹਨਾਂ ਦੇ ਉੱਤੇ ਪੁਲਿਸ ਨੇ ਜਦੋਂ ਚੈੱਕ ਕਰਕੇ ਦੇਖਿਆ ਕਈ ਕੀ ਪਰਚੇ ਦਰਜ ਹੋਏ ਹੋਏ ਨੇ ਹੁਣ ਅਜੇ ਸ਼ੇਰਪੁਰ ਪਰਚਾ ਦਰਜ ਹੋ ਚੁੱਕਿਆ ਆਪਕੋ ਆਪਣੇ ਘਰਾਂ ਨੂੰ ਅੰਦਰੋਂ ਕੁੰਡੇ ਲਾ ਕੇ ਰੱਖਿਆ ਕਰੋ ਦਿਨ ਦੇ ਵਿੱਚ ਕਿਸੇ ਭਿਖਾਰੀ ਨੂੰ ਕਿਸੇ ਮੰਗਤੇ ਨੂੰ ਕਿਸੇ ਵੀ ਕਿਸਮ ਦੇ ਬੰਦੇ ਨੂੰ ਫਾਲਤੂ ਗੇਟ ਨਾ ਖੋਲੋ ਜਿਹਦਾ ਜਿਹਨੂੰ ਤੁਸੀਂ ਨਹੀਂ ਜਾਣਦੇ ਔਰ ਕੱਲੀ ਬੇਨਤੀ ਹੈ ਸ਼ੇਰਪੁਰ ਵਾਲਿਆਂ ਨੂੰ ਨਹੀਂ ਹੈਗੀ ਧੂਰੀ ਬਰਨਾਲਾ ਧਨੋਲਾ ਜਲੰਧਰ ਲੁਧਿਆਣਾ ਜਿੱਥੇ ਤੱਕ ਵੀ ਇਹ ਆਵਾਜ਼ ਜਾਂਦੀ ਆ ਜਾਂ ਆਡੀਓ ਜਾਊਗੀ ਵੀਡੀਓ ਜਾਊਗੀ ਇਹ ਸਾਰਿਆਂ ਨੂੰ ਬੇਨਤੀ ਹੈ ਇਹ ਗਰੋਹ ਕੀ ਕਰਦਾ ਅੰਦਰ ਵੜਦਾ ਦੁਕਾਨਾਂ ਦੇ ਵਿੱਚ ਵੀ ਜਾਂਦੀਆਂ ਨੇ ਦੋ ਜਣੀਆਂ ਕੱਪੜਾ ਦੇਖਣ ਲੱਗੀਆਂ ਚਾਰ ਜਣੀਆਂ ਨੇ ਚਾਰ ਥਾਂ ਚਾਕੇ ਬਗਲੀ ਚ ਪਾ ਲਈ ਅੱਜ ਉਹਨਾਂ ਕੋਲ ਸਿਲੰਡਰ ਵਗੈਰਾ ਪੱਠਲ ਵਗੈਰਾ ਹੋਰ ਸਮਾਨ ਬਰਾਮਦ ਹੋਇਆ ਸੋ ਇਹ ਬੇਨਤੀ ਹੈ ਵੀ ਸੁਚੇਤ ਰਹੋ ਭਾਈ ਇਹ ਗਰੋਹ ਸਾਰੇ ਪਿੰਡਾਂ ਚ ਸਾਰੇ ਸ਼ਹਿਰਾਂ ਦੇ ਵਿੱਚ ਫਿਰਦਾ ਸਰਗਰਮ ਹੈ ਜਨਾਨੀਆਂ ਨੇ ਆਪਾਂ ਤਰਸ ਕਰ ਜਾਂਦੇ ਆ ਫਿਰ ਇਹ ਮਿੰਤ ਫੋਦ ਕਰਕੇ ਛੁੱਟ ਜਾਂਦੀਆਂ ਨੇ ਪਰ ਇਹ ਨਸ਼ਾ ਸ਼ਰਾਬ ਕਮੇਟੀ ਨੇ ਉਪਰਾਲਾ ਕਰਕੇ ਐਸਐਚਓ ਸਾਹਿਬ ਦੇ ਯੋਗਦਾਨ ਦੇ ਨਾਲ ਇਹਨਾਂ ਦੇ ਉੱਪਰ ਪਰਚਾ ਦਰਜ ਹੋਇਆ ਹੈ ਔਰ ਆਪਾਂ ਵੱਧ ਤੋਂ ਵੱਧ ਪੁਲਿਸ ਦਾ ਨਸ਼ਾ ਸ਼ਰੂ ਕਮੇਟੀ ਦਾ ਸਾਥ ਤੇ ਸਹਿਯੋਗ ਦੇਣਾ ਹੈ ਚੁਕੰਨੇ ਹੋ ਕੇ ਰਹਿਣਾ ਹੈ ਆਪੋ ਆਪਣੇ ਘਟਾ ਘਰਾਂ ਨੂੰ ਜਿੰਦੇ ਵਗੈਰਾ ਲਾ ਕੇ ਰੱਖਿਆ ਕਰੋ ਔਰ ਰਾਤ ਨੂੰ ਵੀ ਪੂਰੀ ਬਿਲਡ ਕਰਖਿਆ ਕਰੋ ਐਨੀਆਂ ਕ ਬੇਨਤੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ